ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਤੁਹਾ ਤੁਸੀਂ ਦੀ ਖਬਰ ਲਾਈ, ਚਾਨਣਾ ਪਾਇਆ। ਉਸ ਦੇ ਨਾਲ ਚਲੋ ਸਾਰਿਆਂ ਦੇ ਮੀਟਿੰਗ ਕਰਕੇ ਇਕੱਠੇ ਹੋ ਕੇ ਅਸੀਂ ਇਹ ਇੰਨਾ ਕਾਰਜ ਕੀਤਾ। ਸਾਰੇ ਜਿੰਨੇ ਵੀ ਸਾਡੇ ਇੱਥੇ ਮੈਂਬਰ ਖੜੇ ਨੇਗੇ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸ਼ਰਮਾ ਜੀ, ਇਹਦੇ ਵਿੱਚ ਕੋਈ ਸਰਕਾਰ ਦਾ ਵੀ ਸਹਿਯੋਗ ਹੈ?
ਵੀਰ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਰਕਾਰ ਦਾ ਕੋਈ ਸਹਿਯੋਗ ਨਹੀਂ। ਇਹ ਤਾਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਅਸੀਂ ਤਾਂ ਧੰਨਵਾਦ ਤੁਹਾਡਾ ਕਰਦੇ ਹਾਂ, ਜਿਹੜੀ ਤੁਸੀਂ ਇਹ ਖਬਰ ਆਪਣੇ ਚੈਨਲ ਤੇ ਪਾਈ ਭੁੱਲਰ ਸਾਹਿਬ, ਤੇ ਉਸ ਪੱਤਰਕਾਰ ਦਾ ਵੀ ਧੰਨਵਾਦ ਵੀਰ ਦਾ ਖੋਖਰ ਵਾਲੇ ਦਾ, ਜਿਹਨੇ ਖਬਰ ਲਾ ਕੇ ਸਾਨੂੰ ਜਾਗਰਤ ਕੀਤਾ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਖਬਰ ਦੇਖੀ। ਦੇਖ ਕੇ ਅਸੀਂ ਸਾਡੇ ਪ੍ਰਧਾਨ ਸੁਰਿੰਦਰ ਸੋਨੀ ਜੀ, ਇਹਨਾਂ ਨਾਲ ਅਸੀਂ ਬੈਠ ਕੇ ਵਿਚਾਰ ਕੀਤਾ। ਸਾਡੇ ਅਮਨਦੀਪ ਭਰਾ, ਇਹਨਾਂ ਨਾਲ ਅਸੀਂ ਸਾਰਿਆਂ ਨਾਲ ਬੈਠ ਕੇ ਵਿਚਾਰ ਕੀਤਾ। ਅਸੀਂ ਵੀ ਵੀਡੀਓ ਪਾਈ ਆਪਣੇ ਅਹ, ਜਿਹੜਾ ਗਰੁੱਪ ਆ ਸਾਡਾ ਜੱਸਾ ਮੱਸਾ, ਉਹਦੇ ਵਿੱਚ ਨਗਰ ਦਾ ਸਹਿਯੋਗ ਮੰਗਿਆ, ਪੰਚਾਇਤ ਦਾ ਸਹਿਯੋਗ ਮੰਗਿਆ। ਭਾਈ ਆਪਣੀ ਬੜੀ ਇਹ ਹੋ ਰਹੀ ਹੈ ਕਿਰਕਰੀ ਵੀ ਜ਼ਿਆਦਾ ਟੋਏ ਟੱਬੇ ਹੋਣ ਕਰਕੇ ਮੇਨ ਰਸਤਾ ਤੇ ਇਹਨੂੰ ਆਪਾਂ ਸਮਾਰੀਏ। ਤੇ ਚਲੋ ਜੀ, ਅਸੀਂ ਸਮਾਂ ਦੇਖਿਆ, ਸਮੇਂ ਦੇ ਆਧਾਰ ਤੇ ਅਸੀਂ ਦਸ ਪੰਦਰਾਂ ਵੀਹ ਦਿਨ ਅਸੀਂ ਵੀ ਕੋਈ ਬੰਦਾ ਚਲੋ ਕੋਈ ਮੂਹਰੇ ਲੱਗਦਾ, ਫਿਰ ਸਾਡੇ ਪ੍ਰਧਾਨ ਜੀ ਨਾਲ ਫਿਰ ਅਸੀਂ ਮੀਟਿੰਗ ਕਰਕੇ ਇਸ ਕੰਮ ਦਾ ਅਸੀਂ ਉਪਰਾਲਾ ਜਿਹੜਾ ਕੀਤਾ। ਸਾਡੇ ਜਿਹੜੇ ਵਿਸ਼ੇਸ਼ ਸਹਿਯੋਗੀ ਨੇ, ਜਿਵੇਂ ਸਾਡਾ ਸਤਿਕਾਰਯੋਗ ਪੁਰਾਣੇ ਸਰਪੰਚ ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਦੇ ਪੋ- ਸੁਪੁੱਤਰੇ ਕਾਲਾ ਸਿੰਘ ਉਹਦਾ ਨਾਂ, ਤੇ ਵੀਰ ਨੇ ਬੜੀ ਤਨਦੇਹੀ ਨਾਲ ਸੇਵਾ ਨਿਭਾਈ। ਸਵੇਰੇ ਤੋਂ ਟਰੈਕਟਰ ਦਿੱਤਾ ਤੇ ਨਾਲ ਇੱਕ ਬੰਦਾ ਦਿੱਤਾ, ਸਵੇਰੇ ਦਾ ਕੰਮ ਕਰ ਰਿਹਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਅਹ, ਸਰਦਾਰ ਬਾਬਾ ਜੀ ਖੇਤਾ ਕੌੜਾ, ਉਹਨਾਂ ਦੇ ਬੇਟੇ ਨੇ ਬੂਟਾ ਸਿੰਘ ਜੀ ਕੌੜਾ ਸਾਹਿਬ, ਉਹਨਾਂ ਨੇ ਸਾਨੂੰ ਤੜਕੇ ਦਾ ਟਰੈਕਟਰ ਟਰੈਲੀ ਦਿੱਤਾ। ਐ ਨਹੀਂ ਕੋਈ ਤੇਲ ਪਾਣੀ ਦਾ ਵੀ ਨਹੀਂ ਪੁੱਛਿਆ ਵੀ ਤੁਸੀਂ ਇਹ ਕੰਮ ਕਰਦੇ ਹੋ, ਵੀ ਬਹੁਤ ਹੀ ਬ- ਉਪਰਾਲੇ ਵਾਲੀ ਗੱਲ ਆ, ਧੰਨਵਾਦ। ਤੇ ਸਾਰੇ ਆ ਜਿੰਨੇ ਸਾਡੇ ਹੋਰਾ ਮੱਖਣ ਵੀਰ ਵਰਗੇ, ਸਾਰਿਆਂ ਨਾਲ ਇਹਨਾਂ ਨਾਲ ਸਾਡੀ ਗੱਲਬਾਤ ਹੁੰਦੀ ਸੀ ਤੇ ਵੀ ਭਾਈ ਕੋਈ ਮੂਹਰੇ ਲੱਗੋ, ਇਹਦੇ ਵਿੱਚ ਕੋਈ ਕਦਮ ਵਧਾ ਨਹੀਂ ਰਿਹਾ ਸੀ। ਅਸੀਂ ਫਿਰ ਵਿਚਾਰ ਕੀਤਾ ਤੇ ਸਾਡੇ ਸਹਿਯੋਗੀ ਆ ਜਿੰਨੇ ਸਾਥੀ ਸਾਡੇ ਖੜੇ ਆ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਤਕਰੀਬਨ ਦਸ ਹੀ ਦਿੱਤੇ ਨੇ। ਤੇ ਅਮਨਦੀਪ ਸਾਡਾ ਸ਼ਰਮਾ ਜੀ ਪਿੱਛੇ ਖੜੇ ਨੇ, ਇਹਨਾਂ ਨੇ ਇਹਨਾਂ ਨਾਲ ਵਿਚਾਰ ਕੀਤੀ, ਇਹਨਾਂ ਨੇ ਬੜਾ ਸਾਨੂੰ ਸਾਨੂੰ ਵੀ ਨਹੀਂ ਟਿਕਣ ਦਿੱਤਾ, ਸਾਡੇ ਨਾਲੋਂ ਵੱਧ ਇਹਨੇ ਉਹ ਕੀਤਾ। ਅੱਜ ਉਹ ਚੀਜ਼ ਅਸੀਂ ਫੇਰ ਤੁਹਾਡਾ ਧੰਨਵਾਦ ਕਰਦੇ ਹਾਂ, ਅੱਜ ਰੰਗ ਲਿਆਈ। ਜੇ ਤੁਸੀਂ ਉਹ ਖਬਰ ਦਿਖਾਈ ਤਾਂ ਉਹ ਅੱਜ ਖਬਰ ਰੰਗ ਲੈ ਕੇ ਆਈ ਹੈ। ਸਵੇਰੇ ਤੋਂ ਲੈ ਕੇ ਆਹ ਕੰਮ ਚੱਲ ਰਿਹਾ ਹੈ। ਅਮਨਦੀਪ ਖਾਲਸਾ ਜੀ ਇਹਨਾਂ ਦਾ ਸੇਵਾਦਾਰ ਗਰੁੱਪ ਹੈ, ਇਹ ਬੜੀ ਸੇਵਾ ਕਰਦੇ ਨੇ ਪਿੰਡ ਦੇ ਵਿੱਚ। ਹਰ ਜਿੱਥੇ ਮਹਾਰਾਜ ਜੀ ਦੀ ਸਵਾਰੀ ਨੇ ਜਾਣਾ ਆਉਣਾ, ਉੱਥੇ ਆਪਦੀ ਝਾੜੂ ਦੀ ਕਲੀ ਦੀ ਸੇਵਾ ਨਿਭਾਉਂਦੇ ਨੇ। ਇਸੇ ਕਾਰਨ ਹੁੰਦਾ ਵੀ ਕੋਈ ਚੰਗੇ ਲੋਕ, ਵਧੀਆ ਇਨਸਾਨ, ਚੰਗੀ ਸੋਚ ਵਾਲੇ ਜੁੜ ਕੇ ਪਿੰਡ ਨੂੰ ਅੱਗੇ ਲਿਜਾ ਸਕਦੇ ਨੇ, ਤੇ ਜੇ ਕੋਈ ਮਾੜੀ ਸੋਚ ਵਾਲਾ ਹੁੰਦਾ ਪਿੰਡ ਨੂੰ ਡੁਬੋ ਦਿੰਦਾ। ਅਸੀਂ ਤਾਂ
ਇੱਕ ਜੀ ਹੋਰ ਵੀ ਵੱਖ-ਵੱਖ ਰਸਤੇ ਖਰਾਬ ਨੇ ਰਾਮਪੁਰੇ ਪਿੰਡ ਨੂੰ, ਜਿੰਨੇ ਵੀ ਰਸਤੇ ਆਉਂਦੇ ਨੇ ਸਾਰੇ ਖਰਾਬ ਨੇ, ਕੀ ਫਿਰ ਸਾਰੇ ਤੁਸੀਂ ਹੁਣ ਕਰੋਗੇ?
ਗੱਲ ਇਹ ਹੈ ਜੀ, ਦੇਖੋ ਅਸੀਂ ਅੱਜ ਇੱਕ ਰਸਤਾ ਠੀਕ ਕਰਿਆ, ਅਸੀਂ ਭਰਾਵਾਂ ਨਾਲ ਮੀਟਿੰਗ ਕੀਤੀ, ਸਾਨੂੰ ਨਗਰ ਇਸੇ ਤਰ੍ਹਾਂ ਜੇ ਕੋਈ ਸਹਿਯੋਗ ਦੇਊਗਾ, ਸਾਨੂੰ ਨਗਰ ਕਹੂਗਾ ਵੀ ਭਾਈ ਵਧੀਆ ਕੰਮ ਹੈ, ਅਸੀਂ ਤੁਹਾਡਾ ਸਹਿਯੋਗ ਦਿੰਦੇ ਆ ਤੇ ਤੁਸੀਂ ਮੂਹਰੇ ਲੱਗੋ ਭਾਈ, ਅਸੀਂ ਪਹਿਲ ਕਦਮ ਤੇ ਮੂਹਰੇ ਲੱਗ ਕੇ ਨਗਰ ਦੀ ਸੇਵਾ ਕਰਾਂਗੇ।
ਹੂੰ
ਅਗਰ ਨਗਰ 'ਚ ਸਾਡਾ ਸਾਥ ਦਿੰਦਾ, ਅਸੀਂ ਕਿਸੇ ਕਿਸੇ ਕੋਲ ਕਿਸੇ ਕੰਮ ਤੋਂ ਪਿੱਛੇ ਨਹੀਂ ਹਟਾਂਗੇ।
ਹੂੰ ਇਹਦੇ ਵਿੱਚ ਕੋਈ ਧੜੇਬੰਦੀ ਦਾ ਤਾਂ ਨਹੀਂ ਕੋਈ ਵੀ ਕੱਲ ਨੂੰ ਕੋਈ ਕਹੇ?
ਨਹੀਂ ਜੀ, ਇਹਦੇ ਵਿੱਚ ਸਾਡੇ ਕੋਲ ਤਾਂ ਦੇਖੋ ਜੀ ਆ ਸਾਰੇ ਨਗਰ ਦੀ ਸੇਵਾ ਕਰਦਾ ਬ੍ਰਾਹਮਣ ਸਭਾ, ਅਸੀਂ ਭੰਡਾਰੇ ਲਾਉਣੇ ਆ, ਸੇਵਾ ਕਰਦੇ ਆ, ਗਊਆਂ ਦੀ ਸੇਵਾ ਕਰਦੇ ਆ।
ਜੀ।
ਸਾਡੇ 'ਚ ਤਾਂ ਕੋਈ ਇਹ ਹੀਨ ਭਾਵਨਾ ਹੈ ਹੀ ਨਹੀਂ।
ਹੂੰ
ਜੇ ਕੋਈ ਇਹ ਧੜੇਬੰਦੀ ਵਾਲੀ ਹੀਨ ਭਾਵਨਾ ਵਾਲੀ ਗੱਲ ਹੁੰਦੀ ਤੇ ਸਾਨੂੰ ਇਸ ਗੱਲ 'ਚ ਆਉਣ ਦੀ ਲੋੜ ਨਹੀਂ ਸੀ।
ਹੂੰ
ਅਸੀਂ ਤਾਂ ਪੰਚਾਇਤ ਮੈਂਬਰ ਨਹੀਂ, ਕੋਈ ਹੋਰ ਨਹੀਂ, ਅਸੀਂ ਤਾਂ ਇੱਕ ਸੰਸਥਾ ਚਲਾ ਰਹੇ।
ਇੱਕ ਜਿਵੇਂ ਕਿਹਾ ਜਾਂਦਾ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਨਾਅਰਾ ਹੈਗਾ, ਕਿਸਾਨ ਜਥੇਬੰਦੀਆਂ ਸਾਰੀਆਂ ਜਥੇਬੰਦੀਆਂ ਲਾਉਂਦੀਆਂ ਨੇ ਇਹ, ਕੀ ਇਹ ਗੱਲ ਸਾਫ਼ ਸੱਚ ਸਾਬਤ ਹੋ ਗਈ?
ਇਹ ਕਹਿ ਸਕਦੇ ਹਾਂ ਬਿਲਕੁਲ ਭੁੱਲਰ ਸਾਹਿਬ।
ਇਹਦਾ ਸੱਚ
ਸ਼ਰਮਾ ਜੀ, ਇਹਦੇ ਵਿੱਚ ਕੋਈ ਸਰਕਾਰ ਦਾ ਵੀ ਸਹਿਯੋਗ ਹੈ?
ਇੱਥੇ ਸਰਕਾਰ ਦਾ ਕੋਈ ਸਹਿਯੋਗ ਨਹੀਂ। ਇਹ ਤਾਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਅਸੀਂ ਤਾਂ ਧੰਨਵਾਦ ਤੁਹਾਡਾ ਕਰਦੇ ਹਾਂ ਜਿਹੜੀ ਤੁਸੀਂ ਇਹ ਖਬਰ ਆਪਣੇ ਚੈਨਲ ਤੇ ਪਾਈ ਭੁੱਲਰ ਸਾਹਿਬ। ਦੇਖੋ ਅਸੀਂ ਅੱਜ ਇੱਕ ਰਸਤਾ ਠੀਕ ਕਰਿਆ, ਅਸੀਂ ਭਰਾਵਾਂ ਨਾਲ ਮੀਟਿੰਗ ਕੀਤੀ, ਸਾਨੂੰ ਨਗਰ ਇਸੇ ਤਰ੍ਹਾਂ ਜੇ ਕੋਈ ਸਹਿਯੋਗ ਦੇਊਗਾ, ਸਾਨੂੰ ਨਗਰ ਕਹੂਗਾ ਵੀ ਭਾਈ ਵਧੀਆ ਕੰਮ ਹੈ, ਅਸੀਂ ਤੁਹਾਡਾ ਸਹਿਯੋਗ ਦਿੰਦੇ ਆ ਤੇ ਤੁਸੀਂ ਮੂਹਰੇ ਲੱਗੋ ਭਾਈ, ਅਸੀਂ ਪਹਿਲ ਕਦਮ ਤੇ ਮੂਹਰੇ ਲੱਗ ਕੇ ਨਗਰ ਦੀ ਸੇਵਾ ਕਰਾਂਗੇ।
ਹੂੰ
ਅਗਰ ਨਗਰ 'ਚ ਸਾਡਾ ਸਾਥ ਦਿੰਦਾ, ਅਸੀਂ ਕਿਸੇ ਕਿਸੇ ਕੋਲ ਕਿਸੇ ਕੰਮ ਤੋਂ ਪਿੱਛੇ ਨਹੀਂ ਹਟਾਂਗੇ।
ਹੂੰ
ਜੇ ਕਿਉਂਕਿ ਲੰਘਣ ਲਈ ਕੋਈ ਜਗ੍ਹਾ ਨਹੀਂ ਸੀ।
ਹੂੰ
ਲੋਕਾਂ ਇਹ ਸੀ, ਜਦੋਂ ਮੀਂਹ ਪੈਂਦਾ ਸੀ ਤਾਂ ਗੋਡੇ ਗੋਡੇ ਪਾਣੀ ਖੜਦਾ ਸੀ। ਬੱਚੇ ਸਕੂਲ ਦੇ ਸਾਰੇ ਇੱਥੋਂ ਦੇ, ਮੈਡਮਾਂ, ਹਰ ਲੜਕੀਆਂ, ਬੀਬੀਆਂ, ਦਸ ਪਿੰਡਾਂ ਦਾ ਰਸਤਾ ਇਹ। ਪਹਿਲਾਂ ਰਾਮਪੁਰਾ ਪਿੰਡ, ਉਸ ਤੋਂ ਬਾਅਦ ਅੱਗੇ ਵਾਲੇ ਪਿੰਡ ਵੀ ਇੱਥੋਂ ਦੀ ਲੰਘਦੇ ਆ।
ਅੱਜ ਅਸੀਂ ਰਾਮਪੁਰੇ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ ਰਾਮਪੁਰੇ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਰਾਮਪੁਰੇ ਪਿੰਡ ਨੂੰ ਰੋਡ ਆਉਂਦੀ ਹੈ ਇੱਕ ਐਨ ਐਚ ਸੱਤ ਤੋਂ, ਜਿਹੜੀ ਕਿ ਬਹੁਤ ਜ਼ਿਆਦਾ ਖਰਾਬ ਸੀ। ਇੱਥੇ ਨੌਜਵਾਨਾਂ ਨੇ ਹੰਭਲਾ ਮਾਰਿਆ। ਕਰਦੇ ਆ ਗੱਲਬਾਤ, ਜਿਹੜਾ ਕੰਮ ਸਰਕਾਰਾਂ ਦੇ ਕਰਨ ਵਾਲਾ ਸੀ ਉਹ ਨੌਜਵਾਨਾਂ ਨੇ ਕਰਿਆ। ਤੁਹਾਨੂੰ ਕੀ ਲੋੜ ਪੈ ਗਈ ਜੀ ਇਹ ਕੰਮ ਕਰਨ ਦੀ?
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਫਤਿਹ ਬੁਲਾਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰੋਡ ਮੇਨ ਰੋਡ ਤੋਂ ਪਿੰਡ ਰਾਮਪੁਰ ਨੂੰ ਆਉਂਦਾ ਸੀਗਾ ਜੀ, ਜਿਹੜਾ ਕਿ ਬਹੁਤ ਹੀ ਜ਼ਿਆਦਾ ਖਰਾਬ ਸੀਗਾ, ਉਖਲੀਆਂ ਖੱਡਿਆਂ ਨਾਲ ਭਰਿਆ ਹੋਇਆ ਸੀਗਾ। ਮੈਂ ਇੱਕ ਪੰਚਾਇਤ ਮੈਂਬਰ ਹੋਣ ਦੇ ਨਾਂ ਤੇ ਅਸੀਂ ਇਸ ਚੀਜ਼ ਦੇ ਮਤੇ ਵੀ ਪਾਏ, ਬੇਨਤੀਆਂ ਵੀ ਕੀਤੀਆਂ, ਚਲੋ ਕੋਈ ਸਾਨੂੰ ਉਧਰੋਂ ਨਹੀਂ ਰਿਸਪੌਂਸ ਮਿਲਿਆ। ਫਿਰ ਸਾਡੇ ਬੜੇ ਸਤਿਕਾਰਯੋਗ ਨੌਜਵਾਨ ਬ੍ਰਾਹਮਣ ਸਭਾ ਦੇ ਪ੍ਰਧਾਨ ਮਾਸਟਰ ਸੁਰਿੰਦਰ ਸ਼ਰਮਾ ਜੀ, ਬਾਈ ਕੇਵਲ ਜੀ, ਭੋਲਾ ਜੀ, ਇਧਰ ਅਮਨਦੀਪ ਜੀ, ਸਾਡੇ ਮਾਸਟਰ ਸੁਖਵਿੰਦਰ ਸਿੰਘ ਬਾਠ ਜੀ, ਬਾਈ ਕਾਲਾ ਜੀ, ਮੱਖਣ ਜੀ, ਸਾਡੀ ਸੇਵਾਦਾਰ ਕਮੇਟੀ ਅਤੇ ਸਮੂਹ ਪਿੰਡ ਨਿਵਾਸੀ, ਸਾਡੇ ਮੈਂਬਰ ਪ- ਪਿਰਤਪਾਲ ਜੀ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨਿੱਕਾ ਸਿੰਘ ਜੀ ਪੰਚਾਇਤ ਮੈਂਬਰ, ਬਿੱਟੂ ਸਿੰਘ ਜੀ, ਗਗਨਦੀਪ ਕੌਰ ਭੈਣ ਪੰਚਾਇਤ ਮੈਂਬਰ, ਸਾਡੇ ਆਪਣੇ ਗੁਰਜੰਟ ਸਿੰਘ ਦੇ ਮਾਤਾ ਜੀ, ਉਹ ਪੰਚਾਇਤ ਮੈਂਬਰ, ਸਾਡੇ ਆਪਣੇ ਮਾਸਟਰ ਜੀ ਪੰਚਾਇਤ ਦੇ, ਸਾਰਿਆਂ ਨੇ ਇਕੱਠੇ ਹੋ ਕੇ
ਇੱਕ ਮਿੰਟ, ਵੀਡੀਓ ਬਣਾਈ ਹੋਈ, ਦੋ ਮਿੰਟ ਖੜਾ ਦੋ ਇਹਨਾਂ ਨੂੰ, ਖੜਾ ਲਓ। ਹੈਲੋ,
ਰਾਏ ਕੀਤੀ ਵੀ ਇਹਦਾ ਕੋਈ ਹੱਲ ਕੱਢੀਏ।
ਫਿਰ ਇਹਨਾਂ ਦੀ ਮਰਜ਼ੀ ਹੈ, ਫਿਰ ਵਗ ਜਾਣਾ।
ਚਲੋ ਸਾਰਿਆਂ ਦੇ ਬ੍ਰਾਹਮਣ ਸਭਾ ਦੇ ਸਹਿਯੋਗ ਦੇ ਨਾਲ, ਸੇਵਾਦਾਰ ਕਮੇਟੀ ਸਹਿਯੋਗ ਦੇ ਨਾਲ, ਜਿੰਨੇ ਵੀ ਇੱਥੇ ਨੌਜਵਾਨ ਆਏ ਸੀ ਸਭ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਪਹਿਲਾਂ ਰਾਖੀ ਪਾਈ, ਡਲੇ ਪਾਏ, ਉਸ ਤੋਂ ਬਾਅਦ ਰੋੜੀ ਕੁੱਟ ਲਿਆ ਕੇ ਮੈਂ ਠੇਕੇਦਾਰ ਦਾ ਵੀ ਧੰਨਵਾਦ ਕਰ ਰਿਹਾ ਜਿਹੜੇ ਸਾਡੇ ਪਿੰਡ 'ਚ ਸੜਕ ਸੜਕ ਬਣਾ ਰਹੇ ਨੇ, ਵੀਰ ਦਾ ਦੀਪ ਸਿੰਘ ਆ ਉਹਨਾਂ ਦਾ ਨਾਂ, ਜਿਨ੍ਹਾਂ ਨੇ ਤਾਂ ਸਾਡੇ ਇੱਕ ਕਹਿਣ ਤੇ ਰੋੜੀ ਕੁੱਟਾ ਅ, ਦਿੱਤਾ ਹੈ।
ਇਹ ਵੀਡੀਓ ਬਣੀ ਜਾਂਦੀ ਆ, ਪੰਜ ਮਿੰਟ ਨਹੀਂ ਖੜ ਸਕਦੇ? ਪੰਜ ਮਿੰਟ ਵੀਡੀਓ ਬਣੀ ਜਾਂਦੀ ਆ।
ਸਾਡਾ ਸਰਪੰਚ ਬਾਈ ਕਾਲਾ ਸਿੰਘ ਜੀ, ਇਹਨਾਂ ਨੇ ਸਾਨੂੰ ਟਰੈਕਟਰ ਦੀ ਮਦਦ ਕੀਤੀ। ਕੁਲਵਿੰਦਰ ਸਿੰਘ ਜੀ, ਉਹਨਾਂ ਦਾ ਬੇਟਾ ਗੁਰਸ਼ਾਨ, ਬਾਈ ਕੇਵਲ ਸਿੰਘ ਜੋ ਸੁਬਾਹ ਤੋਂ ਸੇਵਾ ਕਰ ਰਿਹਾ ਹੈ। ਮੈਂ ਇਹਨਾਂ ਸੱਜਣਾ ਦਾ ਬਹੁਤ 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 ਧੰਨਵਾਦ, ਬਾਈ ਜੀਤੀ ਖੇੜੀ ਵਾਲਾ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਿਨਾਂ ਸਾਤੋਂ ਕੁਝ ਲਏ ਆਪਦੀ ਮਸ਼ੀਨਰੀ ਵੀ ਦਿੱਤੀ, ਬੰਦੇ ਵੀ ਦਿੱਤੇ, ਸਹਿਯੋਗ ਕੀਤਾ ਸਾਨੂੰ। ਸਾਡੇ ਮਾ- ਮਾਸਟਰ ਅਹ ਡਾਕਟਰ ਸਾਹਿਬ ਸੁਖਵਿੰਦਰ ਸਿੰਘ ਬਾਠ ਜੀ ਜੋ ਸੁਬਾਹ ਤੋਂ ਸਾਡੇ ਨਾਲ ਨੇ, ਸਾਡੇ ਸ਼ਰਮਾ ਜੀ,
ਮੱਖਣ।
ਸਾਡੇ ਕ੍ਰਿਸ਼ਨ ਲਾਲ ਸ਼ਰਮਾ ਜੀ ਉਹ ਸੁਬਾਹ ਤੋਂ ਨਾਲ ਨੇ, ਸਾਡੇ ਸ਼ਾਸਤਰੀ ਜੀ ਉਹ ਸੁਬਾਹ ਤੋਂ ਸਾਨੂੰ ਸਹਿਯੋਗ ਦੇ ਰਹੇ ਦੇ ਰਹੇ ਨੇ। ਅਸੀਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨਾ ਹੋ ਸਕਿਆ ਬਹੁਤ ਹੀ ਘੱਟ ਖਰਚੇ ਦੇ ਵਿੱਚ ਅਸੀਂ ਇੱਕ ਇਹ ਸੜਕ ਨੂੰ ਰਾਹਗੀਰਾਂ ਨੂੰ, ਪਿੰਡ ਵਾਸੀਆਂ ਨੂੰ ਸੇਵ ਕਰਨ ਦੇ ਲਈ ਸੜਕ ਬਣਾਈ ਆ। ਜਿਨ੍ਹਾਂ ਨੇ ਵੀ ਸਾਡਾ ਤਾਂ
ਪਾਣੀ ਪਾਣੀ ਬਹੁਤ।
ਇੱਥੇ ਤੁਸੀਂ ਯਕੀਨ ਮੰਨੋ ਵੀ ਤੁਸੀਂ ਸੜਕ ਇਹ ਪਹਿਲਾਂ ਦਿਖਾਈ ਸੀ। ਸਭ ਤੋਂ ਵੱਧ ਭੁੱਲਰ ਸਾਹਿਬ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇਹ ਖਬਰ ਚੱਕੀ ਅੱਜ ਤੋਂ ਦਸ ਦਿਨ ਪਹਿਲਾਂ ਵੀ ਇੱਕ ਪੱਤਰਕਾਰ ਨੇ, ਗੁਰਪ੍ਰੀਤ ਸਿੰਘ ਨੇ ਖਬਰ ਲਾਈ ਸੀਗੀ, ਤੁਸੀਂ ਉਹ ਸਾਨੂੰ ਚਾਨਣਾ ਪਾਇਆ ਸੀ। ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਜੇ ਤੁਸੀਂ ਚਾਨਣਾ ਸ਼ਾਇਦ ਨਾ ਪਾਉਂਦੇ ਤਾਂ ਸ਼ਾਇਦ ਇਹ ਕਾਰਜ ਨਹੀਂ ਹੋ ਸਕਣਾ ਸੀਗਾ।
ਰਹੇ ਹਾਂ, ਸੇਵਾ ਕਰ ਰਹੇ ਹਾਂ।
ਜੀ ਜੀ
ਸਾਡੀ ਤਾਂ ਸਾਰਿਆਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਇਹ ਕੰਮ ਕੀਤਾ ਤੇ ਨਾ ਕੋਈ ਸਾਡਾ ਧੜੇਬੰਦੀ ਨਾਲ ਕੋਈ ਮਤਲਬ ਹੈ।
ਜੀ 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 ਡਾਕਟਰ ਸਾਹਿਬ, ਕਿਵੇਂ ਲੱਗਦਾ ਤੁਹਾਨੂੰ ਇਹ ਨੌਜਵਾਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਅੱਜ?
ਹਾਂ ਭੁੱਲਰ ਸਾਹਿਬ, ਗੱਲ ਹੈ ਜੋ ਅੱਜ ਨੌਜਵਾਨਾਂ ਨੇ ਮੈਂਬਰ ਪੰਚਾਇਤ ਖੜੇ ਆ ਅਮਨਦੀਪ ਸਿੰਘ ਜੀ ਤੇ ਮੱਖਣ ਜੀ ਖੜੇ ਆ, ਸਾਬਕਾ ਸਰਪੰਚ ਸਾਹਿਬ ਦੇ ਪੋਤਾ ਜੀ ਖੜੇ ਆ, ਭੁੱਲਰ ਸਾਹਿਬ ਖੜੇ ਆ, ਸਾਰੇ ਮੱਖਣ ਜੀ ਖੜੇ ਆ, ਸੋਨੀ ਜੀ ਖੜੇ ਆ। ਇਹਨਾਂ ਚੀਜ਼ਾਂ ਨੂੰ ਅੱਜ ਜੋ ਅੱਜ ਇਹਨਾਂ ਐਡਾ ਵੱਡਾ ਉਦਮ ਕੀਤਾ ਨਾ, ਬ੍ਰਾਹਮਣ ਸਭਾ ਕਹਿ ਲਓ, ਇੱਕ ਆਮ ਮੈਂਬਰ ਸਾਹਿਬਾਨ ਜਿਹੜੇ ਖੜੇ ਆ ਉਹ ਕਿਸੇ ਵੀ ਸਭਾ ਨਾਲ ਤੇ ਡੀਲ ਕਰਦੇ ਹੋਣ, ਅੱਜ ਸਾਡਾ ਮਨ ਖੁਸ਼ ਹੈ। ਲੋਕਾਂ ਨੇ ਬੜਾ ਇਸ ਗੱਲ ਨੂੰ ਦੇਖ ਕੇ ਬੜਾ ਉਤਸ਼ਾਹ ਪੈਦਾ ਹੋਇਆ ਲੋਕਾਂ 'ਚ, ਕਿਉਂਕਿ ਲੰਘਣ ਲਈ ਕੋਈ ਜਗ੍ਹਾ ਨਹੀਂ ਸੀ।
ਹੂੰ
ਲੋਕਾਂ ਇਹ ਸੀ ਜਦੋਂ ਮੀਂਹ ਪੈਂਦਾ ਸੀ ਤਾਂ ਗੋਡੇ ਗੋਡੇ ਪਾਣੀ ਖੜਦਾ ਸੀ, ਬੱਚੇ ਸਕੂਲ ਦੇ ਸਾਰੇ ਇੱਥੋਂ ਦੇ, ਮੈਡਮਾਂ, ਹਰ ਲੜਕੀਆਂ, ਬੀਬੀਆਂ, ਦਸ ਪਿੰਡਾਂ ਦਾ ਰਸਤਾ ਇਹ ਪਹਿਲਾਂ ਰਾਮਪੁਰਾ ਪਿੰਡ, ਉਦੋਂ ਬਾਅਦ ਅੱਗੇ ਵਾਲੇ ਪਿੰਡ ਵੀ ਇੱਥੋਂ ਦੀ ਲੰਘਦੇ ਆ, ਇਸ ਕਰਕੇ ਲੰਘਣ ਹੀ ਬਹੁਤ ਔਖਾ ਸੀ। ਔਰ ਦੂਸਰੀ ਗੱਲ, ਜਦੋਂ ਮੀਂਹ ਤੋਂ ਬਾਅਦ ਟੋਏ ਟੱਬੇ ਬਣ ਜਾਂਦੇ ਸੀ ਤਾਂ ਇੱਥੇ ਲੋਕ ਇੱਟਾਂ ਰੋੜੇ ਪੱਥਰਾਂ ਵਾਲੇ ਪੱਥਰਾਂ ਵਾਲੇ ਉਹ ਸਿੱਟ ਦਿੰਦੇ ਸੀ। ਉਸ ਕਰਕੇ ਨਾ ਤਾਂ ਕੋਈ ਸਕੂਟਰ ਮੋਟਰਸਾਈਕਲ ਲੰਘਦਾ ਸੀ, ਨਾ ਗੱਡੀਆਂ, ਬਹੁਤ ਔਖਾ ਸੀ। ਇਸ ਕਰਕੇ ਇਹ ਜਿਹੜਾ ਉਦਮ ਕੀਤਾ, ਇਹ ਸਾਰੇ ਸਾਥੀ ਮੇਰੇ ਕੋਲੇ ਖੜੇ ਆ, ਤਾਂ ਇਸ ਨੂੰ ਦੇਖ ਕੇ ਲੋਕਾਂ ਨੇ ਬਹੁਤ ਖੁਸ਼ੀ ਮਨਾਈ ਆ। ਔਰ ਸਾਨੂੰ ਆਸ ਹੈ ਵੀ ਹੋਰ ਵੀ ਜੋ ਪਿੰਡ ਜਾਂ ਲਵੇ ਲਾਉਣੀ, ਜੋ ਸਾਡਾ ਸਰਾਭਾ ਨਗਰ ਜਿੱਥੇ ਵੀ ਹੈ ਲਵੇ ਲਾਉਣੇ, ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਊ ਤਾਂ ਅਸੀਂ ਰਲ ਮਿਲ ਕੇ ਸਾਰੇ ਸਾਥ ਦੇਵਾਂ, ਇੱਕ ਦੂਜੇ ਦਾ ਸਾਥ ਦੇ ਕੇ ਇਸ ਤਰ੍ਹਾਂ ਦੇ ਜਿਹੜੇ ਆਉਣ ਵਾਲੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਾਂਗੇ।
ਜੀ।
ਮੈਂ ਸਾਰਿਆਂ ਦਾ, ਬ੍ਰਾਹਮਣ ਸਭਾ ਦਾ ਔਰ ਭੁੱਲਰ ਸਾਹਿਬ ਜਿਨ੍ਹਾਂ ਨੇ ਖਬਰ ਲਵਾਈ ਪਹਿਲਾਂ ਔਰ ਜਿਹਨਾਂ ਉਦਮ ਪੈਦਾ ਹੋਇਆ, ਲੋਕਾਂ ਨੇ ਇਕੱਠੇ ਹੋਏ ਔਰ ਸਾਰਿਆਂ ਅੱਜ ਰਲ ਕੇ ਕੰਮ ਕਰਿਆ, ਤਾਂ ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇਕੱਠੇ ਹੋ ਕੇ ਇਸ ਤਰ੍ਹਾਂ ਦੀਆਂ ਕੋਈ ਸਮੱਸਿਆਵਾਂ ਜਿਹੜੀਆਂ ਹੋਣਗੀਆਂ ਉਹਨਾਂ ਅਸੀਂ ਹੱਲ ਕਰਾਂਗੇ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਆਪਦੇ ਵੱਲੋਂ ਵੀ, ਸਰਾਭਾ ਨਗਰ ਵੱਲੋਂ ਵੀ ਮੈਂ ਧੰਨਵਾਦ ਕਰਦਾ।
ਜੀ
ਬਹੁਤ ਬਹੁਤ ਧੰਨਵਾਦ।
ਜੀ। ਇੱਕ ਜਿਵੇਂ ਕਿਹਾ ਜਾਂਦਾ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਨਾਅਰਾ ਹੈਗਾ, ਕਿਸਾਨ ਜਥੇਬੰਦੀਆਂ ਸਾਰੀਆਂ ਜਥੇਬੰਦੀਆਂ ਲਾਉਂਦੀਆਂ ਨੇ ਇਹ, ਕੀ ਇਹ ਗੱਲ ਸੱਚ ਸੱਚ ਸਾਬਤ ਹੋ ਗਈ?
ਇਹ ਕਹਿ ਸਕਦੇ ਹਾਂ ਬਿਲਕੁਲ ਭੁੱਲਰ ਸਾਹਿਬ, ਪਰ ਮੈਂ ਕੁਛ ਦੇਖੋ ਸਾ ਆਪਾਂ ਹਰ ਇੱਕ ਪਿੰਡ ਦੇ ਵਿੱਚ ਇੱਕ ਪੰਚਾਇਤ ਚੁਣਨ ਦਾ, ਕੋਈ ਨਗਰ ਪੰਚਾਇਤ, ਕੋਈ ਨਗਰ ਕੌਂਸਲ ਹੈ, ਕੋਈ ਗ੍ਰਾਮ ਪੰਚਾਇਤ ਹੈ, ਉੱਥੇ ਚੁਣਨ ਦਾ ਇੱਕ ਮਕਸਦ ਹੁੰਦਾ ਹੈ ਵੀ ਉਹਦੇ ਪੰਜ ਸੱਤ ਮੈਂਬਰ, ਇੱਕ ਸਰਪੰਚ ਹੈ ਨਾ, ਵੀ ਉਹਨੂੰ ਸਾਰੇ ਆਪਾਂ ਰਲ ਮਿਲ ਕੇ ਪਿੰਡ ਦਾ ਵਿਕਾਸ ਕਰੀਏ, ਦੂਜੇ ਲੋਕਾਂ ਨੇ ਉਹਨਾਂ ਦਾ ਸਾਥ ਦੇਣਾ ਹੁੰਦਾ।
ਇਹਦਾ ਸੱਚ।
ਪਰ ਦੇਖੋ ਪਤਾ ਨਹੀਂ ਕੀ ਗੱਲ, ਇਹ ਸਰਕਾਰ ਦਾ ਕੀ ਸਿਸਟਮ ਹੈ। ਅੱਜ ਪੰਜ ਮਹੀਨੇ ਹੋ ਚੱਲੇ ਆ ਸਾਡੀ ਪੰਚਾਇਤ ਬਣੀ ਨੂੰ, ਸਾਡੇ ਕੋਲੇ ਫੰਡ ਵੀ ਪਿਆ ਸੱਤਰ ਬਹੱਤਰ ਲੱਖ ਰੁਪਈਆ। ਪਤਾ ਨਹੀਂ ਕੀ ਗੱਲ ਹੈ, ਕੀ ਅਫਸਰਸ਼ਾਹੀ ਤੇ ਰੋਕ ਲਾਈ ਵੀ ਹੈ, ਕੀ ਕੁਛ ਹੈ। ਅਸੀਂ ਮਤੇ ਵੀ ਪਾ ਪਾ ਕੇ ਦੇ ਚੁੱਕੇ ਹਾਂ, ਕਹਿ ਕਹਿ ਕੀ ਹਟ ਗਏ ਆ, ਪਤਾ ਨਹੀਂ ਕੀ ਗੱਲਬਾਤ ਹੈ ਨਾ ਇਸ ਸਰਕਾਰ ਦੀ, ਕੰਮ ਹੀ ਨਹੀਂ ਚਲਾਉਂਦੇ ਰਹੇ। ਆਹ ਤਾਂ ਹੁਣ ਤੁਹਾਡੀ ਗੱਲ ਬਿਲਕੁਲ ਹੀ ਸੱਚੀ ਸਾਬਤ ਹੋ ਗਈ ਹੈਗੀ ਵੀ ਜਮੇ ਹੁਣ ਸਰਕਾਰਾਂ ਨੂੰ ਝਾਕ ਕਰਨ ਵਾਲਾ ਕੰਮ ਹੀ ਨਹੀਂ ਰਿਹਾ ਕੋਈ। ਜੇ ਸਰਕਾਰਾਂ ਦਾ ਕੋਈ ਸਿਸਟਮ ਹੁੰਦਾ ਤਾਂ ਤਾਂ ਗੱਲ ਚੀਜ਼ ਕੋਈ ਨਹੀਂ, ਕੀ ਕੀ ਇਹ ਲੱਖ ਦੋ ਲੱਖ ਰੁਪਏ ਕੋਈ ਕੋਈ ਵੱਡੀ ਗੱਲ ਨਹੀਂ। ਪਰ ਸਰਕਾਰ ਦਾ ਕੀ ਸਿਸਟਮ ਹੈ, ਕੀ ਇਹਨਾਂ ਦਾ ਅੰਦਰ ਮਨੋਵਿਰਤੀ ਹੈ, ਪਤਾ ਨਹੀਂ ਇਹਨਾਂ ਲੋਕਾਂ ਦੀ ਕਚਹਿਰੀ ਦੂਰ ਆਉਣਾ ਜਾਂ ਨਾ ਆਉਣਾ, ਉਹ ਇਹਨਾਂ ਦਾ ਕੰਮ ਹੈ। ਪਰ ਦੇਖੋ ਮੈਂ ਆਪਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਬੜੇ ਸਤਿਕਾਰਯੋਗ ਸਾਡੇ ਮਾਸਟਰ ਜੀ ਸੁਰਿੰਦਰ ਸ਼ਰਮਾ ਜੀ, ਬ੍ਰਾਹਮਣ ਸਭਾ ਦੇ ਬਹੁਤ ਹੀ ਸਤਿਕਾਰਯੋਗ ਨੇ ਮਾਸਟਰ ਜੀ। ਸਾਡੇ ਡਾਕਟਰ ਸਾਹਿਬ ਖੜੇ ਨੇ, ਕਾਮਰੇਡ ਸਾਹਿਬ ਡਾਕਟਰ ਸੁਰਿੰਦਰ ਸਿੰਘ ਜੀ। ਦੇਖੋ, ਮੈਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ, ਕੋਈ ਪਾਰਟੀ ਬਾਈ ਨਹੀਂ, ਜਿੱਥੇ ਪੰਚਾਇਤ ਦਾ ਕੰਮ ਚੱਲੂ ਸਭ ਤੋਂ ਪਹਿਲਾਂ ਉੱਥੇ ਹਾਜ਼ਰ ਹੂੰ। ਕੋਈ ਵੀ ਪਿੰਡ ਦਾ ਬੰਦਾ ਚੰਗਾ ਪਿੰਡ ਦਾ ਸੋਚੂ, ਸਾਨੂੰ ਕੋਈ ਪਾਰਟੀ ਨਾਲ ਨਹੀਂ, ਕੋਈ ਧੜੇ ਨਾਲ ਨਹੀਂ, ਕੋਈ ਜਾਤ ਪਾਤ ਨਾਲ ਨਹੀਂ। ਦੇਖੋ, ਅਸੀਂ ਇਸ ਪਿੰਡ ਨੂੰ ਮਨ ਦੀ ਇੱਛਾ ਹੈ ਵੀ ਹਰ ਇੱਕ ਪਿੰਡ ਨੂੰ ਕੋਈ ਮੁੱਖ ਮੰਤਰੀ, ਕੋਈ ਪ੍ਰਧਾਨ ਮੰਤਰੀ, ਕੋਈ ਰਾਸ਼ਟਰਪਤੀ ਸਨਮਾਨਿਤ ਕਰਦਾ, ਪਰ ਬੜੀ ਬੇਸ਼ਰਮੀ ਦੀ ਗੱਲ ਹੈ, ਮੈਂ ਕਹਿਣਾ ਸਾਡੇ ਇੱਥੇ ਬੜੇ ਰਾਜ ਵੀ ਕਰਕੇ ਗਏ ਆ ਲਗਾਤਾਰ, ਪਰ ਸਾਡੇ ਪਿੰਡ ਨੂੰ ਮੁੱਖ ਮੰਤਰੀ ਪ੍ਰਧਾਨ ਦੂਰੀ ਹਰ ਵੀਡੀਓ ਬਲਾਕ ਦਾ ਵੀਡੀਓ ਸਾਹਿਬ ਵੀ ਸਨਮਾਨਿਤ ਕਰ ਰਹੇ। ਤੁਸੀਂ ਦੇਖਦੇ ਹੋ ਐਡਾ ਵੱਡਾ ਪਿੰਡ ਹੋਣ ਦੇ ਨਾਤੇ ਪੰਜ ਸੱਤ ਸਾਲ ਨਗਰ ਪੰਚਾਇਤ ਵੀ ਕਰੋੜਾਂ ਰੁਪਈਆ ਤੇ ਫੰਡ ਆਇਆ, ਬਾਰਾਂ ਤੇਰਾਂ ਕਰੋੜ ਰੁਪਈਆ ਪਿੰਡ ਦੇ ਲੋਨ ਚੱਕਿਆ, ਪਿੰਡ ਦਾ ਉਹੀ ਨਰਕ ਦਾ ਨਰਕ ਵੱਜਿਆ ਪਿਆ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨੇ ਜੋਗਰੇ ਆਪਾਂ ਹੈਗੇ ਆ, ਕੁਛ ਆਪਣਾ ਵੀ ਫਰਜ਼ ਬਣਦਾ। ਅਸੀਂ ਮਾਸਟਰ ਜੀ ਦੇ, ਡਾਕਟਰ ਸਾਹਿਬ ਦੇ ਸਹਿਯੋਗ ਨਾਲ, ਆ ਬਾਈ ਭੋਲੇ ਵਰਗੇ ਖੜਿਆ, ਬਾਈ ਕੇਵਲ ਸਿੰਘ ਜੀ ਖੜਿਆ, ਸਾਰਿਆਂ ਦੇ ਸਹਿਯੋਗ ਨਾਲ, ਦੀਪੀ ਸ਼ਰਮਾ ਜੀ ਖੜਿਆ ਸਾਡੇ, ਅਸੀਂ ਪਿੰਡ ਦੇ ਵਿੱਚ ਗੁਰੂ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ, ਹਵਾ ਪਾਣੀ, ਇਹ ਖਤਮ ਹੁੰਦਾ ਜਾ ਰਿਹਾ ਦਿਨੋਂ ਦਿਨ। ਖਤਮ ਹੁੰਦਾ ਨਹੀਂ ਆਪਾਂ ਕੀਤਾ, ਮੈਂ ਵੀ ਉਹਦੇ ਵਿੱਚ ਸ਼ਾਇਦ ਇਨਵੋਲਵ ਹੋ ਸਕਦਾ। ਇੱਕ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਘਰ ਘਰ ਦੇ ਵਿੱਚ ਚਲੋ ਮੋਟਰ ਸਹੂਲਤ ਜ਼ਰੂਰੀ ਚੀਜ਼ ਹੈ, ਦੇਖੋ ਬਿਨਾਂ ਗੱਲ ਤੋਂ ਪਾਣੀ ਨਾ ਡੋਲੋ, ਬਹੁਤ ਕੀਮਤੀ ਚੀਜ਼ ਹੈ। ਜਿੱਥੇ ਪਾਣੀ ਹੈ ਨਹੀਂ ਉਹ ਇਲਾਕੇ ਪੁੱਛ ਕੇ ਦੇਖੋ ਪਾਣੀ ਦੀ ਕੀਮਤ ਕੀ ਹੈ। ਦੂਜਾ, ਅਸੀਂ ਸਭ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਦਰਖਤ ਲਗਾਉਣ ਜਾ ਜਾ ਰਹੇ ਹਾਂ, ਪੰਜ ਸੌ, ਚਾਰ ਸੌ, ਦੋ ਸੌ, ਤਿੰਨ ਸੌ ਬੂਟਾ ਆਏ ਐਤਵਾਰ। ਸਮੂਹ ਬ੍ਰਾਹਮਣ ਸਭਾ ਦੇ ਆਪਣੇ ਮੈਂਬਰ ਸਾਹਿਬਾਨ, ਪ੍ਰਧਾਨ ਜੀ, ਸਾਰੇ ਸਾਡੇ ਸੇਵਾਦਾਰ, ਪਿੰਡ ਦੇ ਪਤਵੰਤੇ ਸੱਜਣ, ਹੋਰ ਵੀ ਜਿਹੜਾ ਸਾਡੇ ਨਾਲ ਆਉਂਦਾ ਆਉਣਾ ਚਾਹੁੰਦਾ, ਅਸੀਂ ਪੰਜ ਚਾਰ ਸੌ ਬੂਟਾ ਲਾਵਾਂਗੇ, ਮੇਨ ਸੜਕਾਂ ਤੇ ਲਾਵਾਂਗੇ। ਆਏ ਐਤਵਾਰ ਉਹਦੀ ਸਾਂਭ ਸੰਭਾਲ ਵੀ ਅਸੀਂ ਕਰਾਂਗੇ। ਉਸ ਗੱਲ 'ਚ ਸਾਡਾ ਵੱਧ ਤੋਂ ਵੱਧ ਸਹਿਯੋਗ ਤਾਂ ਕਿ ਆਪਾਂ ਹਰਿਆ ਭਰਿਆ ਪਿੰਡ ਨੂੰ ਕਰ ਸਕੀਏ। ਚਲੋ ਜਦੋਂ ਕੋਈ ਸਰਕਾਰਾਂ ਦਾ ਨੀਂਦ ਚੋਂ ਜਾ ਕੇ ਉਦੋਂ ਵਿਕਾਸ ਦੇ ਕੰਮ ਕਰ ਲਾਂਗੇ, ਪਰ ਜਿੰਨੀ ਸਾਡੇ ਅਸੀਂ ਕਰ ਸਕਦੇ ਹਾਂ ਉਹਨਾਂ ਦੀ ਸੇਵਾ ਕਰਾਂਗੇ। ਤੁਹਾਡਾ ਪੁੱਤਰਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।